ਕਹਿੰਦੇ ਨੇ ਵਕਤੀ ਤੌਰ 'ਤੇ ਜਦੋਂ ਕਾਮਨਾ ਇੱਥੇ ਇਸਤਰੀ 'ਤੇ ਰੁਕਦੀ ਹੈ ਤਾਂ ਸਾਡੇ ਦੇਸ਼ ਦੇ ਰਿਸ਼ੀਆਂ ਮੁਨੀਆਂ ਨੇ ਇਸ ਨੂੰ ਕਾਮਨੀ ਕਹਿ ਦਿੱਤਾ। ਉਂਝ ਇਹ ਕਾਮਨੀ ਨਹੀਂ, ਇਸ ਭੁਲੇਖੇ 'ਚ ਨਾ ਪੈਣਾ ਹੈ ਨਹੀਂ, ਲੇਕਿਨ ਕਿਉਂ ਆਖਿਆ ਗਿਆ? ਇਸ ਵਾਸਤੇ ਕਿ ਮਨੁੱਖ ਦੀ ਵਕਤੀ ਤੌਰ 'ਤੇ ਕਾਮਨਾ ਇੱਥੇ ਰੁਕ ਜਾਂਦੀ ਹੈ। ਇੱਥੇ ਹੀ ਨਹੀਂ ਰੁਕ ਜਾਂਦੀ, ਸਗੋਂ ਕਾਮਨਾ ਜਾਗ ਪੈਂਦੀ ਹੈ, ਹੋਰ ਅਗਾਂਹ ਜਾਗ ਪੈਂਦੀ ਹੈ। ਧਨ ਸੰਪਦਾ 'ਤੇ ਨਹੀਂ ਰੁਕੀ, ਹੋਰ ਅਗਾਂਹ ਚਲੀ। ਪ੍ਰਭੁਤਾ 'ਤੇ ਨਹੀਂ ਰੁਕੀ, ਰਾਜ ਭਾਗ 'ਤੇ ਨਹੀਂ ਰੁਕੀ, ਹੋਰ ਅਗਾਂਹ ਚਲੀ ਤੇ ਵਕਤੀ ਤੌਰ 'ਤੇ ਇਸਤਰੀ 'ਤੇ ਰੁਕ ਜਾਂਦੀ ਹੈ। ਇਸ ਕਰਕੇ ਸਾਡੇ ਦੇਸ਼ ਦੇ ਰਿਸ਼ੀ ਮੁਨੀਆਂ ਨੂੰ ਇਹ ਕਿਹਾ ਕਿ ਇਹ ਕਾਮਨੀ ਹੈ। ਔਰ ਕਿਸੇ ਹੱਦ ਤੱਕ ਬਹੁਤ ਨਿੰਦਿਆ ਵੀ ਉਹਨਾਂ ਨੂੰ ਕਰਨੀ ਪਈ। ਭਾਈ ਗੁਰਦਾਸ ਜੀ ਐਸੇ ਨਿੰਦਕਾਂ ਨੂੰ ਚੁੱਪ ਵੀ ਕਰਵਾਉਂਦੇ ਹਨ ਕਿ ਕਸੂਰ ਮਨੁੱਖ ਦੀ ਕਾਮਨਾ ਦਾ ਹੈ ਤੇ ਭੰਡਿਆ ਜਾਂਦਾ ਇਸਤਰੀ ਨੂੰ। ਭਾਈ ਸਾਹਿਬ ਗੁਰਦਾਸ ਜੀ ਕਹਿੰਦੇ, ਲੋਕ ਵੇਦ ਗੁਣ ਗਿਆਨ ਵਿੱਚ ਅਰਧ ਸਰੀਰੀ ਮੋਖ ਦੁਆਰੀ। ਰਿਸ਼ੀ ਮੁਨੀਆਂ ਨੇ ਆਖਿਆ ਕਿ ਕਾਮ ਦੁਆਰੀ, ਕਿਉਂਕਿ ਆਦਮੀ ਦੀ ਕਾਮਨਾ ਇੱਥੇ ਰੁਕ ਜਾਂਦੀ ਹੈ। ਜਾਣੀ ਚਾਹੀਦੀ ਸੀ ਨਾਮ ਤੱਕ, ਰੱਬ ਤੱਕ, ਪਰ ਵਿੱਚ ਹੀ ਉਰੇ ਹੀ ਰੁਕ ਗਈ। ਜੇ ਧਨ ਮਿਲ ਗਿਆ, ਕਾਮਨਾ ਅੱਗੇ ਗਈ। ਜੇ ਪੁੱਤਰ ਮਿਲੇ ਤਾਂ ਵੀ ਕਾਮਨਾ ਹੋਰ ਅੱਗੇ ਗਈ, ਪਰ ਇਸਤਰੀ ਤੇ ਰੁਕ ਗਈ।